चलो, इसको ऐड करो, एडिशन का सम है, चलो करो।
6 in your mind and 5 on your finger. 7, 8, 9, 10, 11.
ये क्या किया आपने? आपको पता नहीं है? अभी तक आपको सम नहीं आया एडिशन के? हैं? कब आएगी अक्ल?
दादी।
बुला ले अपनी दादी को। दादी ने क्या कर लेना तेरी ने।
दादी।
ਆਈ ਪੁੱਤ, ਆ ਗਈ। ਹੈਂ?
मम्मा ने डांटा।
ਕਿਉਂ? ਕਿਹੜੀ ਗੱਲੋਂ ਡਾਂਟਿਆ ਨੀ ਤੂੰ?
ਨਹੀਂ ਤਾਂ ਹੁਣ ਡਾਂਟਾਂ ਵੀ ਨਾ? ਅਬ ਇੰਨੀ ਦੇਰ ਦਾ ਪੜ੍ਹਾ ਰਹੀ ਹਾਂ ਉਹਨੂੰ, ਕੁਝ ਪੱਲੇ ਨਹੀਂ ਪੈ ਰਿਹਾ ਉਹਦੇ।
ਚੱਲ ਨੀ ਚੱਲ, ਪੱਲੇ ਨਹੀਂ ਪੈ ਰਿਹਾ ਤੇ ਮੁੰਡੇ ਨੂੰ ਝਿੜਕੀ ਮਾਰੀ ਜਾਣੀ ਆ।
ਦੱਸ, ਮੇਰਾ ਮੁੰਡਾ, ਮੈਂ ਮਾਰੂੰਗੀ ਨਹੀਂ ਝਿੜਕਾਂ? ਦੱਸ, ਜਦ ਨਹੀਂ ਪੜ੍ਹਦਾ, ਨਲਾਇਕ ਬਣਾ ਦੂੰ ਉਹਨੂੰ?
ਹਾਂ, ਤੇਰਾ ਬਹੁਤਾ ਮੁੰਡਾ, ਸਾਡਾ ਵੀ ਮੁੰਡਾ। ਹਾਂ, ਅਸੀਂ ਵੀ ਬੱਚੇ ਪਾਲੇ ਆ।
ਨਹੀਂ ਤੇ ਪਾਲੇ ਆ, ਤੁਸੀਂ ਆਪਣੇ ਹਿਸਾਬ ਨਾਲ ਪਾਲੇ ਹੋਣੇ, ਤੇ ਮੈਂ ਹੁਣ ਮੇਰਾ ਮੁੰਡਾ ਤੇ ਮੈਂ ਆਪਣੇ ਹਿਸਾਬ ਨਾਲ ਹੀ ਪਾਲੂੰਗੀ। ਹੁਣ ਮੈਂ ਉਹਨੂੰ ਨਲਾਇਕ ਤਾਂ ਬਣਾਉਣਾ ਨਹੀਂ, ਕਲਾਸ 'ਚ ਫਸਟ ਕਿੱਦਾਂ ਆਊਗਾ?
ਅੱਛਾ, ਤੇ ਮੇਰਾ ਮੁੰਡਾ ਨਲਾਇਕ ਆ? ਹੈਂ?
ਉਹ ਤਾਂ ਬਾਹਲਾ ਹੀ ਹੁਸ਼ਿਆਰ।
ਹਾਂ, ਤਾਂ ਹੀ ਉਹਦੇ ਮਗਰ ਮਗਰ ਪੂਛਾਂ ਮਾਰਦੀ ਫਿਰਦੀ ਆ। ਬੜੇ ਮੇਰੇ ਪੁੱਤ।
ਮੇਰੇ ਮਗਰ ਮਗਰ, ਮੈਂ ਨਹੀਂ ਉਹਦੇ ਮਗਰ।
ਹਾਂ, ਆਇਆ ਸੀ ਤੇਰੇ ਮਗਰ ਮਗਰ। ਹਾਂ, ਬਹੁਤੀ ਤੂੰ ਪੜ੍ਹੀ ਲਿਖੀ। ਚੱਲ ਪੁੱਤ, ਆਪਾਂ ਚੱਲੀਏ, ਆ ਜਾ। ਪੜ੍ਹ ਲਿਆ ਬਹੁਤ, ਰੱਖ ਇਹਨੂੰ ਕਿਤਾਬਾਂ ਨੂੰ।
ਰਹਿ ਲਈ ਦਾਦੀ ਦੇ ਨਾਲ ਹੀ, ਰਹਿ ਲਈ, ਬਣ ਜੀ ਦਾਦੀ ਵਰਗਾ।
ਆ ਜਾ ਤੂੰ, ਚੱਲ ਮੇਰਾ ਪੁੱਤ, ਆ ਜਾ, ਪੜ੍ਹ ਲੈ। ਵੱਡੀ ਪੜ੍ਹਾਈ ਜਾਂ ਪੜ੍ਹਾਕੂ ਬਣੀ ਫਿਰਦੀ ਐ ਇਹ, ਮੇਰੇ ਮੁੰਡੇ ਨੂੰ ਝਿੜਕਦੀ।
ਇਹਨਾਂ ਨੇ ਤਾਂ ਮੇਰਾ ਮੁੰਡਾ ਵੀ ਨਲਾਇਕ ਕਰਕੇ ਰੱਖ ਦੇਣਾ, ਆਪ ਦਾ ਤੇ ਹੈ ਹੀ ਉਹੋ ਜਿਹਾ, ਮੇਰਾ ਮੁੰਡਾ ਵੀ ਇਹਨਾਂ ਨੇ ਆਪਣੇ ਮਗਰ ਹੀ ਲਾ ਲਿਆ। ਰੱਬਾ, ਕੀ ਕਰਾਂ ਮੈਂ? ਚਲੋ।
मम्मा, भूख लगी है।
ये लो, ये खा लो।
ਪੁੱਤਰ, ਆਹ ਕੀ ਖਾਨਾ ਪਿਆ?
ਪੈਕਟ।
ਪੈਕਟ ਤਾਂ ਖਾਨਾ ਪਿਆ, ਤੇ ਤੇਰੀ ਮਾਂ ਨੇ ਰੋਟੀ ਕੋਈ ਨਹੀਂ ਲਾ ਕੇ ਦਿੱਤੀ ਤੈਨੂੰ?
मम्मा ने बनाई नहीं।
ਕਿਉਂ?
ਮੈਂ ਬਿਜ਼ੀ ਸੀ ਮੰਮੀ।
ਕਾਹਦੇ ਚ?
ਮੈਂ ਕੰਮ ਕਰਦੀ ਪਈ ਮਾੜਾ ਜਿਹਾ।
ਨਾ, ਤੂੰ ਕੰਮ ਕਰਦੀ ਤਾਂ ਖੇਹ ਸੁਆਹ ਖਵਾਣੀ ਆ? ਕਿਹੜਾ ਕੰਮ ਕਰਦੀ ਤੂੰ?
ਅੱਗੇ ਜਿੱਦਾਂ ਕਿ ਖਾਂਦਾ ਨਹੀਂ ਉਹ।
ਨਹੀਂ ਖਾਂਦਾ ਤਾਂ ਨਹੀਂ ਤੇ ਕੀ ਮਤਲਬ ਹੋਇਆ, ਹੈਂ?
ਫੇਰ ਕੀ ਹੋ ਗਿਆ ਮੰਮੀ, ਇੰਨੀ ਜਿਹੀ ਗੱਲ ਹੈ, ਨਿਆਣੇ ਖਾਂਦੇ ਹੀ ਅੱਜ ਕੱਲ੍ਹ।
ਚੱਲ ਨੀ ਚੱਲ, ਬਹੁਤੀਆਂ ਗੱਲਾਂ ਨਾ ਕਰ। ਤੁਹਾਨੂੰ ਫੋਨਾਂ ਤੋਂ ਨੀ ਵਿਹਲ, ਬਹਿ ਜਾਂਦੀਆਂ ਕਿੱਦਾਂ। ਗੱਲਾਂ ਇਹਨਾਂ ਤੋਂ ਜਿੰਨੀਆਂ ਮਰਜ਼ੀ, ਅਸੀਂ ਮੁੰਡੇ ਨੂੰ ਪੜ੍ਹਾਉਣਾ, ਅਸੀਂ ਫਲਾਨਾ ਕਰਨਾ, ਆਹ ਖਵਾ ਖਵਾ ਤੁਸੀਂ ਮੁੰਡਿਆਂ ਨੂੰ ਪੜ੍ਹਾਉਣਾ, ਹੈਂ?
ਕਿਤੇ ਤੂੰ ਦੇਸੀ ਘਿਓ ਵਾਲੇ ਪਰੌਂਠੇ ਬਣਾ ਕੇ ਦੇ, ਹੈਂ? ਕਿਤੇ ਤੂੰ ਨਾਲ ਕੋਈ ਦੁੱਧ ਦੇ, ਕੋਈ ਉਹਨਾਂ ਨੂੰ ਕੋਈ ਬਦਾਮ ਬਦੂਮ, ਕੋਈ ਏਦਾਂ ਦੀਆਂ ਚੀਜ਼ਾਂ ਬਣਾ ਕੇ, ਕੋਈ ਨਿਓਜੇ ਦੇ, ਕੁੜੀਆਂ ਬੱਚਿਆਂ ਦਾ ਦਿਮਾਗ ਤੇਜ਼ ਹੋਵੇ। ਆਹ ਖਵਾ ਖਵਾ ਤਾਂ ਬੁੰਨੇ ਕਰਤਾ ਨਿਆਣੇ।
ਤੁਸੀਂ ਕਿੰਨਾ ਕੁ ਖਵਾਇਆ ਆਪਣੇ ਮੁੰਡੇ ਨੂੰ?
ਬਥੇਰਾ ਖਵਾਇਆ ਮੈਂ। ਹਾਂ।
ਇਹ ਬੁੱਝੜ ਜੇ ਆ।
ਕਿਹੜਾ ਬੁੱਝੜ ਆ ਨੀ?
ਬੁੱਝੜ ਹੀ ਹੈ।
ਵੱਡਾ ਬੁੱਝੜ। ਤੇ ਤੂੰ ਬੁੱਝੜ ਦੇ ਮਗਰ ਕਿਉਂ ਲੱਗੀ ਫਿਰ? ਹੈਂ?
ਉਹ ਮੇਰੇ ਮਗਰ ਲੱਗਾ ਸੀ, ਮੈਂ ਨਹੀਂ ਉਹਦੇ ਮਗਰ ਲੱਗੀ ਸੀ।
ਸਿਆਣੀ ਵੱਡੀ।
ਹਾਂ।
ਉਹ ਲੱਗਾ ਸੀ ਤੇ ਤੈਨੂੰ, ਤੂੰ ਆਪ ਮਗਰ ਮਗਰ ਲੇਲੀ ਬਣੀ ਆ, ਤੁਰਿਆ ਆਈ ਆ। ਆ ਮੇਰਾ ਪੁੱਤ, ਮੈਂ ਬਣਾ ਕੇ ਦੇਵਾਂ ਤੈਨੂੰ ਪਰੌਂਠੇ ਦੇਸੀ ਘਿਓ ਦੇ। ਮਾਂ ਤੇਰੀ ਦੀਆਂ ਤਾਂ ਟੁੱਟੀਆਂ, ਬੈਠੀ ਫੋਨ ਦੇ ਮੋਹਰੇ।
ਆਪਣੀ ਦਾਦੀ
ਆ ਮੇਰਾ ਪੁੱਤ, ਆ ਜਾ, ਮੈਂ ਬਣਾ ਕੇ ਦੇਵਾਂ ਤੈਨੂੰ ਪਰੌਂਠੇ।
ਕਿੱਡਾ ਆਪ ਦੀ ਤਾਂ ਬਹੁਤ ਵੱਡੀ ਸਿਆਣੀ ਹੈ ਤੇ ਆਪ ਤਾਂ ਦਿੱਤੇ ਹੀ ਨਹੀਂ ਨਿਆਣਿਆਂ ਨੂੰ ਚੀਜ਼ਾਂ ਇਹਨਾਂ ਨੇ।
मम्मा, मैं बाहर खेलने जाऊं?
नहीं नहीं बेटा, अभी बाहर कहीं नहीं जाना खेलना, आपकी ऑनलाइन क्लास स्टार्ट होगी, बस 2 मिनट।
मम्मा, मेरे फ्रेंड्स आए हैं।
कोई बात नहीं, बाद में खेल लेना, ऑनलाइन क्लास जरूरी है ना। आओ यहाँ बैठो, चलो बैठो, ये मैम आ गए। चलो, say good morning.
Good morning ma'am.
सी शोर का बता रहे हैं। सी शोर क्या होता है? जो सी के आसपास की जगह होती है सारी, उसे सी शोर बोलते हैं, ठीक है? Okay ma'am, ma'am को गुड आफ्टरनून बोलो।
Good afternoon ma'am.
Bye ma'am.
Bye ma'am.
चलो, ऑनलाइन क्लास खत्म हो गई, चलो जाओ आप जाके खेल लो बाहर, चलो जाओ।
मम्मा, 1 घंटा हो गया, मेरे फ्रेंड्स तो चले गए, मैं गेम खेल लूं?
नहीं नहीं बेटा, कोई गेम गूम नहीं खेलना, आईज खराब होती है इससे।
ਨਾ, ਜਦੋਂ ਉਹ ਪਹਿਲਾਂ ਘੰਟਾ ਲੱਗਾ ਰਿਹਾ ਫੋਨ ਤੇ, ਉਦੋਂ ਆਈਜ਼ ਨਹੀਂ ਖਰਾਬ ਹੋਈਆਂ, ਹੈਂ? ਤੂੰ ਮੁੰਡੇ ਨੂੰ ਖੇਡਣ ਵੀ ਨਹੀਂ ਜਾਣ ਦਿੱਤਾ, ਹੈਂ?
ਤੇ ਮੰਮੀ, ਆਨਲਾਈਨ ਕਲਾਸ ਤੇ ਜ਼ਰੂਰੀ ਨਹੀਂ ਸੀਗੀ? ਇੰਨੀਆਂ ਫੀਸਾਂ ਕਾਹਤੋਂ ਭਰਦੇ
ਤੇ ਉਹਦਾ ਖੇਡਣਾ ਜ਼ਰੂਰੀ ਨਹੀਂ? ਉਹਦੀ ਸਿਹਤ ਜ਼ਰੂਰੀ ਨਹੀਂ? ਉਹਦੀ ਤੰਦਰੁਸਤੀ ਜ਼ਰੂਰੀ ਨਹੀਂ? ਹੈਂ? ਅੱਗ ਲੱਗੀ ਤੇਰੀ ਪੜ੍ਹਾਈ ਨੂੰ।
ਤੇ ਦੱਸ ਮੰਮੀ, ਆਨਲਾਈਨ ਕਲਾਸ ਹੀ ਲਗਾ।
ਫੜਾ ਨੀ ਇੱਧਰ ਫੋਨ, ਵੱਡੀ ਫੋਨ ਦੀ ਲੱਗੀ ਆ।
ਨਹੀਂ, ਗੇਮ ਗੂਮ ਨਹੀਂ ਖੇਡਦੇ, ਤੇਰੀਆਂ ਅੱਖਾਂ ਕਮਜ਼ੋਰ ਹੋ ਰਹੀਆਂ।
ਤੇ ਜਦੋਂ ਉਹ ਲਾਇਆ ਸੀ ਦਾਦੇ ਮੰਗਾਉਣੀ, ਜਦੋਂ ਬੈਠੀ ਸੀ ਉੱਥੇ ਵਿੱਚ ਬੈਠੀ ਜਿਹੜੀ ਬੋਲਣ ਡਈ ਸੀ, ਉਦੋਂ ਵੀ ਅੱਖਾਂ ਹੀ ਲੱਗੀਆਂ ਸੀ ਨਾਲ।
ਉਹ ਜ਼ਰੂਰੀ
ਹਾਂ, ਇਹ ਵੀ ਜ਼ਰੂਰੀ ਆ।
ਗੇਮ ਮੰਮੀ ਤੁਸੀਂ ਵਿਗਾੜ ਰਹੇ ਹੋ ਉਹਨੂੰ।
ਤੂੰ ਚੁੱਪ ਕਰ, ਵੱਡੀ ਤੂੰ ਵਿਗਾੜ ਰਿਹਾ, ਵਿਗਾੜਿਆ ਤਾਂ ਤੈਨੂੰ ਵੀ ਮੈਂ ਹੋਇਆ, ਬਥੇਰਾ ਸਿਰ ਚੜਾਇਆ। ਫੜਾ ਇੱਧਰ ਫੋਨ, ਲੈ ਪੁੱਤ ਤੂੰ ਖੇਡ ਫੋਨ, ਫੜਾ ਨੀ।
ਮੰਮੀ।
ਚੱਲ ਚੱਲ, ਲਾ ਵੇ ਪੁੱਤ ਗੇਮ ਤੂੰ ਲਾ ਆਪਣੀ, ਲੈ ਲਾ ਤੂੰ ਖੇਡ।
ਤੁਸੀਂ ਆਪਣੇ ਮੁੰਡੇ ਤੇ ਵਿਗਾੜੇ, ਤੁਸੀਂ ਮੇਰਾ ਕਾਹਤੋਂ ਵਿਗਾੜੀ ਜਾਂਦੇ ਪਏ ਹੋ?
ਤੇਰਾ ਕੱਲੀ ਦਾ ਨਹੀਂ, ਇਹ ਪਹਿਲਾਂ ਮੇਰਾ ਆ। ਹਾਂ।
ਤੇ ਜੰਮਿਆ ਤੇ ਮੈਂ ਹੀ ਆ ਨਾ।
ਜੰਮਿਆ ਤੂੰ ਤੇ ਮੇਰਾ ਪੁੱਤ ਆ, ਮੇਰੇ ਪੁੱਤ ਹੋਇਆ ਤੇ ਇਹ ਆਇਆ। ਤੂੰ ਜੰਮਿਆ ਜਿਹੜੀ ਨੇ, ਤੇ ਮੈਂ ਮੁੰਡੇ ਨੂੰ ਏਦਾਂ ਵਿਚਾਰੇ ਨੂੰ ਨਾ ਤੂੰ ਦਿਨੇ ਜੀਣ ਦੇਵੇਂ, ਨਾ ਤੂੰ ਰਾਤ, ਨਾ ਤੂੰ ਉਹਨੂੰ ਰੋਟੀ ਪਕਾ ਕੇ ਦਿੰਨੀ ਚੱਜ ਨਾਲ, ਹੈਂ? ਪੜ੍ਹਾਉਣ ਲੱਗੇ ਤੂੰ ਉਹਨੂੰ ਕੁੱਟਦੀ ਆ, ਫੋਨ ਚਲਾਉਣ ਲੱਗੇ ਤੂੰ ਉਹਨੂੰ ਕੁੱਟਦੀ, ਉਧਰ ਖੇਡਣ ਜਾਵੇ ਤਾਂ ਤੂੰ ਉਹਨੂੰ ਕੁੱਟਦੀ, ਤੂੰ ਉਹਨੂੰ ਕਿਸੇ ਪਾਸੇ ਜੀਣ ਵੀ ਦਿੰਨੀ ਆ, ਹੈਂ?
ਮੰਮੀ, ਅੱਜ ਕੱਲ ਨਾ ਖੇਡਣ ਨਾਲੋਂ ਜ਼ਿਆਦਾ ਪੜ੍ਹਾਈ ਜ਼ਿਆਦਾ ਜ਼ਰੂਰੀ ਹੈ, ਸਮਝੇ ਨਾ? ਤਾਂ ਖੇਡ ਖੂਡ ਕੇ ਕੁਛ ਨਹੀਂ ਮਿਲਣਾ ਹੈਗਾ।
ਖੇਡਾਂ ਵੀ ਜ਼ਰੂਰੀ ਆ। ਆਹੋ, ਉਹ ਸਚਿਨ ਤੇਂਦੁਲਕਰ ਦੇਖ ਲੈ, 10 ਪੜ੍ਹਿਆ ਤੇ ਵੇਖ ਲੈ ਕਿੱਥੇ ਤੱਕ ਪਹੁੰਚ ਗਿਆ। ਆ ਤੇਰੇ ਆਹ ਇੰਨੇ ਇੰਨੇ ਗੋਲਡ ਮੈਡਲ ਵਾਲੇ ਤੁਰੇ ਫਿਰਦੇ ਆ। ਬਹਿ ਜਾ ਆਰਾਮ ਨਾਲ।
ਤੇ ਤੁਹਾਡਾ ਮੁੰਡਾ ਨਾ ਬਣ ਗਿਆ ਸਚਿਨ ਤੇਂਦੁਲਕਰ?
ਹਾਂ, ਤੇ ਮੇਰਾ ਮੁੰਡਾ ਬਣ ਜਾਊਗਾ, ਮੇਰਾ ਪੋਤਾ ਬਣੂਗਾ। ਬਣੂਗਾ ਨਾ ਪੁੱਤ? ਹਾਂ, ਮੇਰਾ ਪੋਤਾ ਬਣੂਗਾ। ਹਾਂ, ਬਹਿ ਆਰਾਮ ਨਾਲ।
ਆਪਣਾ ਮੁੰਡਾ ਤੁਹਾਡੇ ਕੋਲ ਕੁਛ ਬਣਾਇਆ ਨਹੀਂ ਗਿਆ, ਹੁਣ ਮੇਰੇ ਮੁੰਡੇ ਦੇ ਮਗਰ ਲੱਗ ਜਾਓ ਸਚਿਨ ਤੇਂਦੁਲਕਰ ਬਣਾਉਣ।
ਨਹੀਂ, ਜਾ ਨਹੀਂ ਜਾ, ਇੰਜੀਨੀਅਰ ਬਣਿਆ ਮੇਰਾ ਮੁੰਡਾ, ਹੋਰ ਤੂੰ ਕੀ ਬਣਾਉਣਾ ਤੂੰ? ਹੈਂ?
ਇੰਜੀਨੀਅਰ ਬਣਿਆ, ਵੱਡਾ ਇੰਜੀਨੀਅਰ ਬਣਿਆ, ਪਤਾ ਮੈਨੂੰ ਸਾਰਾ ਉਹਦਾ ਇੰਜੀਨੀਅਰ ਵੱਡੇ ਦਾ।
ਹਾਂ ਹਾਂ, ਐਵੇਂ ਹੀ ਤੈਨੂੰ ਐਸ਼ਾਂ ਕਰਾਂਦਾ ਹੈ।
ਆਹੋ, ਮੇਰੇ ਮੁੰਡੇ ਨੇ ਨੀ ਕਿਤੇ ਬਣਨਾ ਖਿਡਾਰੀ ਖਡੂਰੀ, ਮੇਰਾ ਮੁੰਡਾ ਬਣੂਗਾ ਤੇ ਸਾਇੰਟਿਸਟ ਬਣੂਗਾ।
ਹਾਂ, ਮਰਜ਼ੀ ਮਰਜ਼ੀ ਮਨ ਸਾਇੰਟਿਸਟ ਬਣੂਗਾ। ਸਾਇੰਟਿਸਟ ਬਣ ਕੇ ਰੰਗ ਲਾ ਦੂੰਗਾ, ਤੇਰੇ ਵਰਗਾ ਨਾ ਬਣੇ ਬਸ। ਹਾਂ, ਤੂੰ ਆਪਣੇ ਪਿਓ ਤੇ ਜਾਈਂ ਵੇ। ਅੱਛਾ, ਆਹੋ, ਇੱਥੇ ਨਾ ਚੱਲ ਜੀ।
ਆਹੋ, ਜਿੱਦਾਂ ਦਾ ਪਿਓ ਉਹੋ ਜਿਹਾ ਹੀ ਮੁੰਡਾ ਬਣਾ ਲਓ।
ਆਹੋ, ਪਿਓ ਤੇ ਜਾਊਗਾ ਇਹ, ਆਪਣੇ ਦਾਦਕਿਆਂ ਤੇ ਜਾਊਗਾ, ਸਾਡੇ ਤੇ ਜਾਣਾ ਆ।
ਆਹੋ ਆਹੋ, ਜਾਓ ਦਾਦ ਆਹ ਚੰਨ ਚਾੜੇ ਦਾਦਕਿਆਂ ਨੇ, ਬੜੇ ਚਾੜੇ ਚੰਨ
ਹਾਂ, ਤੇ ਚਾੜੇ ਆ ਤੇ ਚਾੜੇ ਆ। ਹਾਂ, ਚੰਨ ਚੜੇ ਆ ਜਿਹੜੇ।
ਆਹੋ, ਵੱਡੇ ਇੱਥੇ ਦਾਦਕਿਆਂ ਦੇ।
ਤੇ ਮੇਰੇ ਪੁੱਤ, ਖਬਰਦਾਰ ਜੇ ਮੇਰੇ ਮੁੰਡੇ ਨੂੰ ਕੁਛ ਕਿਹਾ। ਜਾ ਤੂੰ ਆਪਣੇ ਕਮਰੇ 'ਚ ਚਲਾ ਵੀ।
ਮੁੰਡਾ ਮੇਰਾ ਵੀ ਹੈ।
ਚੱਲ ਨੀ, ਚੱਲ ਨੀ, ਜਾ ਪੁੱਤ, ਆਪਣੇ ਆਪਣੇ ਕਮਰੇ 'ਚ ਜਾ ਤੂੰ।
ਇਧਰ ਆਓ ਬੇਟਾ।
ਨੀ ਚੱਲ ਨੀ, ਬੇਟੇ ਦੀ ਲੱਗਦੀ ਏ। ਜਦੋਂ ਦਾ ਪਿਓ ਆਊਗਾ ਤੇ ਲੈ ਲਈਆਂ ਤੂੰ ਫੋਨ। ਜਾ ਪੁੱਤ ਖੇਡ, ਅੱਖਾਂ ਖਰਾਬ ਹੁੰਦੀਆਂ ਇਹਦੀਆਂ ਜ਼ਿਆਦਾ। ਉਦੋਂ ਨੀ ਖਰਾਬ ਹੁੰਦੀਆਂ ਜਦੋਂ ਟੇਲਰ 'ਚ ਬਹਿ ਜਾਂਦੀ ਆ ਖੋਪੇ ਜੇ ਲਾ ਕੇ।
ਤੁਸੀਂ ਦਾਦੀ ਹੋ ਕਿ ਦੁਸ਼ਮਣ ਹੋ?
ਦਾਦੀ ਆ ਮੈਂ ਉਹਦੀ, ਮਾਂ ਤੋਂ ਵੀ ਉੱਤੇ।
ਇਹ ਕਿਹੋ ਜਿਹੀ ਦਾਦੀ ਆ?
ਹਾਂ, ਮੁੰਡੇ ਮੇਰੇ ਦਾ ਲਹੂ ਹੀ ਪੀ ਛੱਡ।
ਆਹੋ, ਮਾਂ ਤੋਂ ਉੱਤੇ ਇੱਥੇ ਤੁਸੀਂ ਤਾਂ ਜੰਮਿਆ ਉਹਨੂੰ ਵੀ।
ਨੀ ਆਪ ਵੇਖ ਕਿੱਡੀ ਐਡੀ, ਤੇ ਉਹ ਮੁੰਡਾ ਮੇਰਾ ਐਡਾ ਕੁ ਵਿਚਾਰਾ ਸੁਕਾ ਛੱਡਿਆ ਤੂੰ।
ਤੇ ਫਿੱਟ ਹੈ ਉਹ।
ਫਿੱਟ ਐ ਤੇ ਤੂੰ ਵੀ ਫਿੱਟ ਹੋ ਜਾ, ਹੋ ਜਾ ਫਿੱਟ। ਤੂੰ ਕਿਉਂ ਨੀ ਫਿੱਟ ਹੁੰਦੀ?
ਤੇ ਮੈਂ ਵੀ ਫਿੱਟ ਹੀ ਆ।
ਹਾਂ, ਮੰਜੇ ਤੋੜਦੀ ਆਂ ਤੇ ਸੋਫੇ ਤੋੜਦੀ ਆਂ ਜਾਂ ਮੁੰਡਾ ਤੋੜਦੀ ਆਂ ਮੇਰਾ, ਹੈਂ? ਉਹ ਜੇ ਵਿਚਾਰਾ ਗਰੀਬ ਕੰਮ ਤੋਂ ਆਂਦਾ ਤੇ ਉਹਦੇ ਦੁਆਲੇ ਹੋ ਜਾਂਦੀ ਆ, ਜਦੋਂ ਉਹ ਚਲਾ ਜਾਂਦਾ ਤੇ ਮੇਰੇ ਪੋਤੇ ਦੇ ਦੁਆਲੇ ਹੋ ਜਾਂਦੀ ਆ। ਇਹ ਤਾਂ ਮੈਂ ਨਾ ਹੋਵਾਂ, ਤੂੰ ਤਾਂ ਜੀਣ ਨਾ ਦਵੇਂ ਮੇਰੇ ਪੋਤੇ ਨੂੰ ਤੇ ਮੇਰੇ ਪੁੱਤ ਨੂੰ। ਇਹ ਤਾਂ ਸ਼ੁਕਰ ਆ ਕਿ ਮੈਂ ਹੈਗੀ ਆ ਹਜੇ ਤੇਰੇ ਨਾਲ ਮੁਕਾਬਲਾ ਕਰਨ ਨੂੰ। ਜਾ ਕੇ ਤੇ ਰੋਟੀ ਬਣਾ ਹੁਣ, ਮੈਂ ਨੀ ਬਣਾਣੀ ਰਾਤ ਦੀ ਰੋਟੀ। ਹਾਂ,
ਮੇਰੇ ਵੱਲੋਂ ਖਾਓ ਨਾ ਖਾਓ, ਠੀਕ ਹੈ ਨਾ?
ਚੁੱਪ ਕਰਕੇ ਰੋਟੀ ਬਣਾ।
ਮੈਂ ਚੱਲੀ ਆ ਚਲੋ, ਪਤਾ ਨੀ ਕਿਹੋ ਜਿਹੇ ਟੱਬਰ ਚ ਆ ਗਏ ਆ।
ਹਾਂ, ਚੱਲੀ ਆ ਤੂੰ ਜਿਹੜੀ। ਹਾਂ, ਚੱਲ ਰੋਟੀ ਬਣਾ ਜਾ ਕੇ, ਵਧੀਆ ਜਿਹੀ ਬਣਾਈ। ਪਤਾ ਨੀ ਕੀ ਅੱਜ ਕੱਲ੍ਹ ਦੀਆਂ ਨੂੰ ਆਫਤ ਆਈ, ਮੈਨੂੰ ਤਾਂ ਇਹਨਾਂ ਦਾ ਨੀ ਸਮਝ ਆਉਂਦਾ ਅੱਜ ਕੱਲ੍ਹ ਦੀ ਕੁੜੀਆਂ ਦਾ। ਦੁਖੀ ਹੋ ਗਈ ਮੈਂ ਤਾਂ ਏਦਾਂ ਦੇ ਪੜ੍ਹੀ ਲਿਖੀ ਲਿਆ ਕੇ। ਹਾਂ, ਪੜ੍ਹੀਆਂ ਲਿਖੀਆਂ ਨੂੰ ਰੋਂਦੇ ਲੋਕੀ, ਬਹੁਤੀਆਂ ਪੜ੍ਹੀਆਂ ਲਿਖੀਆਂ। ਚਲ ਮੈਂ ਮੰਨਿਆ ਵੀ ਪੜ੍ਹਾਈ ਜ਼ਰੂਰੀ ਹੈ, ਮੈਂ ਕਦੋਂ ਕਹਿੰਦੀ ਨਹੀਂ ਪੜ੍ਹਾਈ ਜ਼ਰੂਰੀ, ਮੈਂ ਵੀ ਪੁੱਤ ਪੜ੍ਹਾਇਆ ਹੈ, ਪਰ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦਾ ਖੇਡਣਾ ਵੀ ਤਾਂ ਜ਼ਰੂਰੀ ਆ। ਬੱਚਿਆਂ ਨੂੰ ਖੇਡਣ ਨਹੀਂ ਜਾਣ ਦਿੰਦੀਆਂ ਹੈ। ਵੇਲਾ ਸਵੇਰੇ ਵਿਚਾਰੇ ਤੜਕੇ ਉੱਠ ਕੇ ਤੇ ਇੰਨੀ ਇੰਨੀ ਦੂਰ ਕੋਈ ਪਤਾ ਨੀ ਕਿਹੜੇ ਅੰਗਰੇਜ਼ੀ ਸਕੂਲਾਂ 'ਚ ਪਾਏ ਆ, ਜਿਹੜੇ ਘਰਾਂ ਤੋਂ ਤਾਂ 10-10 20-20 ਕਿਲੋਮੀਟਰ ਦੂਰ ਆ। ਪਹਿਲਾਂ ਤਾਂ ਨਿਆਣਿਆਂ ਦੀ ਉੱਦਾਂ ਮੱਤ ਮਰ ਜਾਂਦੀ ਆ, ਫਿਰ ਆਂਦੇ ਤੇ ਟਿਊਸ਼ਨਾਂ ਤੇ ਤੋਰ ਦਿੰਦੀਆਂ, ਫਿਰ ਇਹਨਾਂ ਦੀ ਆਨਲਾਈਨਾਂ ਕਲਾਸਾਂ ਲੱਗ ਜਾਂਦੀਆਂ, ਫਿਰ ਰਾਤ ਹੋ ਜਾਂਦੀ, ਨਿਆਣੇ ਕਿਹੜੇ ਵੇਲੇ ਖੇਡਣ? ਤੇ ਜੇ ਮਾੜਾ ਮੋਟਾ ਕਿਤੇ ਖੇਡਣ ਨੂੰ ਕੋਈ ਫੋਨ ਫੂਨ ਮੰਗ ਲੈਣ ਤੇ ਇਹਨਾਂ ਦੇ ਮੱਥੇ ਤੇ ਤਿਉੜੀਆਂ ਪੈ ਜਾਂਦੀਆਂ। ਤਿਉੜੀਆਂ ਤਾਂ ਤਾਂ ਪੈਂਦੀਆਂ, ਫੋਨ ਚਲਾਣੇ ਹੁੰਦੇ ਆਪ।
ਮੇਰੇ ਤੋਂ ਲੈਂਦੀਆਂ। ਸਭ ਕੁਝ ਕਰੋ, ਪਰ ਬੱਚਿਆਂ ਨੂੰ ਟਾਈਮ ਦਿਓ। ਬਸ ਮੈਂ ਤਾਂ ਇਹ ਕਹੂੰਗੀ, ਜੇ ਬੱਚਿਆਂ ਨੂੰ ਟਾਈਮ ਨਹੀਂ ਦੇਣਾ ਤੇ ਕੱਲ ਨੂੰ ਬੱਚਿਆਂ ਨੇ ਵੀ ਕੋਈ ਨਹੀਂ ਤੁਹਾਨੂੰ ਟਾਈਮ ਦੇਣਾ। ਫਿਰ ਲੱਭਦੀਆਂ ਫਿਰਿਓ ਟਾਈਮ ਬੱਚਿਆਂ ਤੋਂ। ਆਪ ਦਊਂਗੇ ਤੇ ਬੱਚਿਆਂ ਤੋਂ ਟਾਈਮ ਮਿਲੂਗਾ। ਬਥੇਰੀਆਂ ਪੜ੍ਹੀਆਂ ਲਿਖੀਆਂ, ਇਹੋ ਜਿਹੀਆਂ ਪੜ੍ਹੀਆਂ ਲਿਖੀਆਂ ਤੋਂ ਤਾਂ ਉੱਦਾਂ ਹੀ ਚੰਗੇ ਆ ਅਸੀਂ। ਹਾਂ।
ਦਾਦੀ।
ਆ ਮੇਰਾ ਪੁੱਤ, ਮੇਰੇ ਸੋਹਣਾ, ਮੇਰਾ ਬੱਚਾ। आजा। अब तो नहीं मम्मी ने डांटा?
नहीं।
ਹਾਂ, ਡਾਂਟ ਕੇ ਦੇਖੇ। ਹਾਂ, ਹੈਗੀ ਤੇਰੀ ਦਾਦੀ ਜੀਂਦੀ ਹਜੇ। ਪੱਪੀ ਪਾ ਲਾ ਮੈਨੂੰ। ਚੱਲ ਆਜਾ, ਆਪਾਂ ਦੋਨੋਂ ਖੇਡੀਏ। ਆਹ, ਚੱਲ ਆ ਜਾ ਤੂੰ, ਆਪਾਂ ਚਿੜੀ ਉੱਡ ਕਾਂ ਉੱਡ ਖੇਡਦੇ ਆਂ। ਤੇਰੇ ਪਾਪੇ ਨਾਲ ਮੈਂ ਬਹੁਤ ਖੇਡਦੀ ਹੁੰਦੀ ਸੀ, ਹੈਂ? ਤੇਰੇ ਡੈਡੀ ਨਾਲ, ਤੇਰੇ ਚਾਚੂ ਨਾਲ ਮੈਂ ਖੇਡਦੀ ਹੁੰਦੀ ਸੀ ਚਿੜੀ ਉੱਡ ਕਾਂ ਉੱਡ। ਤੇਰੀ ਮਾਂ ਨੇ ਖੇਡਿਆ ਕਦੀ? ਬੇਕਰਤੂਤੀ। ਚੱਲ, ਇਹ ਚਿੜੀ ਉੱਡ, ਕਾਂ ਉੱਡ, ਗਾਂ। ਓ ਹਾਏ, ਪਕੜਾ ਗਿਆ, ਪਕੜਾ ਗਿਆ। ਇਹ ਨੂਨ, ਇਹ ਮਿਰਚ, ਇਹ ਮਸਾਲਾ, ਇਹ ਹਾਏ, ਤੂੰ ਤਾਂ ਬੜਾ ਸਮਝਦਾ, ਬਿਲਕੁਲ ਦਾਦੀ ਤੇ ਗਿਆ ਮੇਰਾ ਪੁੱਤ ਸਿਆਣਾ।